ਪਟਿਆਲਾ ਲੋਕ ਸਭਾ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਸਾਬਕਾ ਵਿਧਾਇਕ ਰਜਿੰਦਰ ਸਿੰਘ ਵੱਲੋਂ ਅੱਜ ਸਮਾਣਾ ਦੇ ਮੁੱਖ ਚੋਣ ਦਫਤਰ ਦੇ ਵਿੱਚ ਦਫ਼ਤਰ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੀ ਦੋ ਮਈ ਨੂੰ ਮੁੱਖ ਚੋਣ ਦਫਤਰ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਉਦਘਾਟਨ ਕਰਨਗੇ ਤੇ ਵਰਕਰ ਮਿਲਣੀ ਕਰਨਗੇ।
ਗਤੀਵਿਧੀਆਂ ਹੋਣਗੀਆਂ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਕਾਂਗਰਸ ਪਾਰਟੀ ਨੇ ਸ਼੍ਰੀ ਧਰਮਵੀਰ ਗਾਂਧੀ ਜੀ ਨੂੰ ਟਿਕਟ ਦਿੱਤਾ ਪਟਿਆਲਾ ਪਾਰਲੀਮੈਂਟ ਤੋਂ। ਜਿੱਥੇ ਤੱਕ ਟਿਕਟ ਦੀ ਗੱਲ ਹੈ, ਹਰੇਕ ਕਾਂਗਰਸੀ ਦਾ ਇਹ ਹੱਕ ਹੈ ਕਿ ਉਹ ਆਪਣੀ ਪਾਰਟੀ ਤੋਂ ਟਿਕਟ ਦੀ ਮੰਗ ਕਰ ਸਕਦਾ। ਬੜੇ ਸਾਡੇ ਸੀਨੀਅਰ ਲੀਡਰਸ ਨੇ ਕਾਂਗਰਸ ਪਾਰਟੀ ਤੋਂ ਟਿਕਟ ਵਾਸਤੇ ਮੰਗ ਕੀਤੀ ਸੀ, ਪਰ ਕਾਂਗਰਸ ਪਾਰਟੀ ਨੇ ਸ਼੍ਰੀ ਧਰਮਵੀਰ ਗਾਂਧੀ ਜੀ ਨੂੰ ਹੀ ਪਟਿਆਲਾ ਪਾਰਲੀਮੈਂਟ ਤੋਂ ਟਿਕਟ ਦਿੱਤੀ ਹੈ। ਸੋ ਸਾਡੀ ਜਿਹੜੀ ਕਾਂਗਰਸ ਪਾਰਟੀ ਇੱਕ ਬਹੁਤ ਹੀ ਡਿਸਿਪਲਿਨ ਪਾਰਟੀ ਹੈ। ਜਦੋਂ ਇੱਕ ਵਾਰੀ ਟਿਕਟ ਮਿਲ ਜਾਂਦੀ ਹੈ ਤਾਂ ਉਹ ਗੱਲਾਂ ਉੱਥੇ ਖਤਮ ਹੋ ਜਾਂਦੀਆਂ। ਉਸ ਤੋਂ ਬਾਅਦ ਕਾਂਗਰਸ ਪਾਰਟੀ ਯੂਨਾਈਟ ਹੋ ਕੇ, ਇਕੱਠੀ ਹੋ ਕੇ ਆਪਣੇ ਕੈਂਡੀਡੇਟ ਵਾਸਤੇ ਲੜਾਈ ਲੜਦੀ ਹੈ। ਸੋ ਅੱਜ ਸਾਰੀ ਕਾਂਗਰਸ ਪਾਰਟੀ, ਬਹੁਤ ਸੀਨੀਅਰ ਲੋਕ ਨੇ ਸਾਡੇ ਇੱਥੇ, ਇਹੋ ਜਿਹੇ ਇਹੋ ਜਿਹੇ ਲੋਕ ਨੇ ਸਮਾਣੇ ਦੇ ਵਿੱਚ ਨੇ ਜਿਹੜੇ ਪਿਛਲੇ ਮੈਂ ਦੇਖ ਰਿਹਾ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਪੁਸ਼ਤ ਦਰ ਪੁਸ਼ਤ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਆ। ਉਹ ਮਨ ਮੁਟਾਵ ਹੁੰਦੇ ਆ, ਉਹ ਮਨ ਮੁਟਾਵ ਹੁਣ ਖਤਮ ਹੋ ਗਏ ਆ। ਇਸ ਤੋਂ ਬਾਅਦ ਕਾਂਗਰਸ ਪਾਰਟੀ ਯੂਨਾਈਟ ਇਕੱਠੀ ਹੈ, ਇਕੱਠੀ ਹੋ ਕੇ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਜ਼ੋਰ ਸ਼ੋਰ ਦੇ ਨਾਲ ਇਲੈਕਸ਼ਨ ਲੜੂਗੀ ਤੇ ਵੱਡੇ ਮਾਰਜਨ ਦੇ ਨਾਲ ਇਹ ਕੋਸ਼ਿਸ਼ ਕਰੂਗੀ ਕਿ ਕਾਂਗਰਸ ਪਾਰਟੀ ਦਾ ਕੈਂਡੀਡੇਟ ਸ਼੍ਰੀ ਧਰਮਵੀਰ ਗਾਂਧੀ ਜੀ ਦੀ ਇੱਥੇ ਜਿੱਤ ਹੋਵੇ। ਤੋ ਉਸ ਇਲੈਕਸ਼ਨ ਦੀ ਸ਼ੁਰੂਆਤ ਕਰਨ ਵਾਸਤੇ ਅਸੀਂ ਦੋ ਤਰੀਕ ਨੂੰ ਜਿਹੜਾ ਸਾਡਾ ਮੇਨ ਇਲੈਕਸ਼ਨ ਆਫਿਸ ਹੈ ਸਮਾਣੇ, ਉੱਥੇ ਵਰਕਰ ਮੀਟਿੰਗ ਰੱਖੀ ਹੈ, ਤਾਂ ਕਿ ਕਿਉਂਕਿ ਧਰਮਵੀਰ ਗਾਂਧੀ ਜੀ ਸਾਡੇ ਨਵੇਂ-ਨਵੇਂ ਆਏ ਆ ਪਾਰਟੀ ਦੇ ਵਿੱਚ, ਅਸੀਂ ਉਹਨਾਂ ਦਾ ਸਵਾਗਤ ਕਰਦੇ ਆ, ਸਾਰਿਆਂ ਦੀ ਜਾਣ ਪਛਾਣ ਹੋ ਜੇ। ਸਾਡੇ ਜਿਹੜੇ ਲੀਡਰ ਨੇ, ਵਰਕਰ ਨੇ, ਸਾਡੇ ਐਮ ਸੀ ਸਾਹਿਬਾਨ ਨੇ, ਇਲੈਕਟਿਡ ਜਿਹੜੇ ਮੈਂਬਰ ਨੇ, ਬਲਾਕਾਂ ਦੇ ਪ੍ਰਧਾਨ ਨੇ, ਸਾਰੀ ਜਿਹੜੀ ਕਾਂਗਰਸ ਪਾਰਟੀ ਹੈ ਇਕੱਠੀ ਹੋ ਕੇ ਉਸ ਦਿਨ ਵਿਉਂਤਬੰਦੀ ਬਣਾਊਗੀ ਤੇ ਉਸ ਤੋਂ ਉੱਥੇ ਆਗਾਜ਼ ਹੋਊਗਾ ਖਾ ਉਸ ਦਿਨ ਤੋਂ ਸ਼੍ਰੀ ਧਰਮਵੀਰ ਗਾਂਧੀ ਜੀ ਦਾ, ਕਾਂਗਰਸ ਦੇ ਕੈਂਡੀਡੇਟ ਨੇ ਪਾਰਲੀਮੈਂਟ ਦੀ ਇਲੈਕਸ਼ਨ ਦਾ। ਤਾਂ ਤੁਹਾਡੇ ਰਾਹੀਂ ਮੈਂ ਸਾਡੇ ਸਾਰੇ ਸਮਾਣਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਉਸ ਮੀਟਿੰਗ ਦੇ ਵਿੱਚ ਆਉਣ ਤੇ ਸਾਡੇ ਵੀ ਡਾਕਟਰ ਧਰਮਵੀਰ ਗਾਂਧੀ ਜੀ ਆਪਣੇ ਵਿਚਾਰ ਰੱਖਣਗੇ, ਆਪਣਾ ਪ੍ਰੋਗਰਾਮ ਦੇਣਗੇ, ਉਹਨਾਂ ਦਾ ਕੀ ਵਿਜ਼ਨ ਹੈ, ਕੀ ਸੋਚ ਹੈ ਪਾਰਲੀਮੈਂਟ ਪਟਿਆਲਾ ਬਾਰੇ, ਸਮਾਣਾ ਬਾਰੇ, ਤੇ ਉਹ ਆਪਣਾ ਦੱਸਣਗੇ ਤੇ ਅਸੀਂ ਸ਼ੁਰੂਆਤ ਕਰਾਂਗੇ। ਤੇ ਬਿਲਕੁਲ ਇਹ ਇਕੱਠੇ ਹੋ ਕੇ ਅਸੀਂ ਸਾਰੇ ਇੱਕ ਮੁੱਠ ਹੋ ਕੇ ਇਕੱਠੇ ਹੋ ਕੇ ਪਾਰਲੀਮੈਂਟ ਦੀ ਇਲੈਕਸ਼ਨ ਲੜਾਂਗੇ ਤੇ ਉਹ ਇਹ ਕੋਸ਼ਿਸ਼ ਕਰਾਂਗੇ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਸ਼੍ਰੀ ਧਰਮਵੀਰ ਗਾਂਧੀ ਜੀ ਨੂੰ ਸਮਾਣੇ ਤੋਂ ਅਸੀਂ ਜਿਤਾਈਏ।
ਧੰਨਵਾਦ।
ਠੀਕ ਹੈ, thank you ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਡਾਕਟਰ ਧਰਮਵੀਰ ਗਾਂਧੀ ਵੱਲੋਂ ਉਰੇ ਦਫ਼ਤਰ ਖੋਲ੍ਹਿਆ ਗਿਆ ਤੇ ਐਮਐਲਏ ਸਾਹਿਬ ਵੀ ਪਹੁੰਚਿਆ, ਤੁਸੀਂ ਨਾਲ ਹੋ, ਕੀ ਕਹਿਣਾ ਚਾਹੋਗੇ?
ਕਾਂਗਰਸ ਪਾਰਟੀ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਨੂੰ ਆਪਣਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਐਲਾਨਿਆ ਹੈ ਤੇ ਉਸ ਦੇ ਸਿਲਸਿਲੇ 'ਚ ਹੀ ਅੱਜ ਅਸੀਂ ਇੱਥੇ ਵਰਕਰਸ ਮੀਟਿੰਗ ਆਪਣੇ ਰੱਖੀ ਸੀ ਛੋਟੀ ਜਿਹੀ, ਜਿਹਦੇ ਸਾਡੇ ਐਮਐਲਏ ਸਰਦਾਰ, ਸਾਬਕਾ ਐਮਐਲਏ ਸਰਦਾਰ ਰਜਿੰਦਰ ਸਿੰਘ ਜੀ ਆਏ ਸੀ। ਤੇ ਦੋ ਤਰੀਕ ਨੂੰ ਡਾਕਟਰ ਗਾਂਧੀ ਦਾ ਦਫ਼ਤਰ ਖੁੱਲ੍ਹ ਰਿਹਾ ਹੈ ਸਰਦਾਰ ਰਜਿੰਦਰ ਸਿੰਘ ਜੀ ਦੀ ਰਹਿਨੁਮਾਈ 'ਚ। ਤੇ ਮੈਂ ਸਾਰੇ ਸਾਡੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਦੋ ਤਰੀਕ ਨੂੰ ਆ ਕੇ ਦਫ਼ਤਰ ਜਿਹੜਾ ਖੁੱਲ੍ਹ ਰਿਹਾ ਉਹਦੇ 'ਚ ਆਪਣਾ ਅ, ਹਿੱਸਾ, ਆਪਣੀ ਹਾਜ਼ਰੀ ਲਗਵਾਉਣ। ਔਰ ਮੈਂ ਲੋਕਾਂ ਨੂੰ ਇੱਕ ਅਪੀਲ ਵੀ ਕਰਾਂਗਾ ਕਿ ਵੱਧੋ ਵੱਧ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਜਿਤਾਈਏ, ਤਾਂ ਕਿ ਜਿਹੜਾ ਇੰਡੀਆ ਦਾ ਲੋ ਆਪਣਾ ਲੋ ਸੰਵਿਧਾਨ ਹੈ, ਆਪਾਂ ਸੰਵਿਧਾਨ ਨੂੰ ਬਚਾ ਸਕੀਏ। Thank you.
ਜੀ, ਕੀ ਕਹੋਗੇ?
ਸਾਡੇ ਜਿਹੜੇ ਲੋਕ ਸਭਾ ਦੇ ਕੈਂਡੀਡੇਟ ਨੇ, ਸਾਡੀ ਹਾਈ ਕਮਾਂਡ ਵੱਲੋਂ ਡਾਕਟਰ ਧਰਮਵੀਰ ਗਾਂਧੀ ਨੂੰ ਐਲਾਨਿਆ ਗਿਆ। ਅੱਜ ਇਸ ਸਿਲਸਿਲੇ ਵਿੱਚ ਸਾਡੇ ਜਿਹੜੀ ਐਮਐਲਏ ਸਰ ਰਜਿੰਦਰ ਸਿੰਘ ਦੀ ਰਹਿਨੁਮਾਈ ਹੇਠ ਅੱਜ ਮੀਟਿੰਗ ਹੋਈ ਹੈ, ਵਰਕਰ ਮੀਟਿੰਗ ਹੋਈ ਹੈ। ਉਹਦੇ ਸਿਲਸਿਲੇ ਵਿੱਚ ਇਕੱ- ਇਕੱਠੇ ਹੋਏ ਸੀ ਤੇ ਦੋ ਤਰੀਕ ਨੂੰ ਦਫ਼ਤਰ ਦਾ ਉਦਘਾਟਨ ਹੈ। ਤੇ ਸਾਰੇ ਜਿਹੜੇ ਮੈਂ ਕਾਂਗਰਸੀ ਵਰਕਰ ਲੀਡਰ ਨੇ, ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰੇ ਹੁੰਮ ਹੁਮਾ ਕੇ ਇਹ ਦਫ਼ਤਰ ਦੇ ਵਿੱਚ ਪਹੁੰਚਣ ਅਤੇ ਆਪਣਾ ਯੋਗਦਾਨ ਪਾਉਣ। ਤੇ ਮੈਂ ਇੱਕ ਅਪੀਲ ਵੀ ਕਰਦਾ, ਜਿੱਥੇ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਜਾਂ ਬੈਠੇ ਨੇ, ਉਹ ਕਾਂਗਰਸ ਪਾਰਟੀ ਵਾਸਤੇ ਤਨ ਮਨ ਨਾਲ ਤੇ ਲੱਗਣ ਤੇ ਆਪਾਂ ਕਾਂਗਰਸ ਪਾਰਟੀ ਨੂੰ ਜਿਤਾ ਕੇ, ਵੱਡੀ ਬਹੁਮਤ ਨਾਲ ਜਿਤਾ ਕੇ ਆਪਾਂ ਸੈਂਟਰ ਕੇਂਦਰ ਸਰਕਾਰ ਸਰਕਾਰ ਬਣਾਈਏ। ਤੇ ਇੱਕ ਵਾਰ ਬੇਨਤੀ ਹੋਰ ਵੀ ਕਰਦਾ, ਸਾਡੇ ਅਨੰਦਪੁਰ ਸਾਹਿਬ ਵਾਸਤੇ ਸਾਡੇ ਚਾਚਾ ਬਜਿੰਦਰ ਸਿੰਘ ਨੂੰ ਟਿਕਟ ਮਿਲ- ਮਿਲੀ ਹੈ। ਉੱਥੇ ਸਾਰੇ ਬੇਨਤੀ ਕਰੂੰਗਾ ਸਾਰੇ ਸਮਾਣੇ ਸ- ਸੱਜਣਾਂ ਨੂੰ ਜਾਂ ਬਾਹਰ ਅੰਦਰ ਬੈਠੇ ਜਿਹੜੇ, ਉਹਨਾਂ ਨੂੰ ਵੀ ਸਾਡੇ ਜਿਹੜੇ ਅਨੰਦਪੁਰ ਸਾਹਿਬ ਜਿੰਨੇ ਵੀ ਸਾਡੇ ਵੋਟਰ ਬੈਠੇ ਨੇ, ਸਾਡੀ ਵੀ ਉੱਥੇ ਮਦਦ ਕਰਨ। ਕਾਂਗਰਸ ਪਾਰਟੀ ਜਿੰਦਾਬਾਦ। ਧੰਨਵਾਦ।